ਇਹ ਲੋਕ ਝੜੱਪ ਕੇ ਪੈ ਗਿਆ ਤੇ ਲੰਘ ਗਿਆ, ਤੋੜ ਗਿਆ ਬੈਰੀਕੇਡ ਨੂੰ। ਇਹ ਪਿੰਡ ਕੁਸਲਾ ਦੀਆਂ ਤਸਵੀਰਾਂ ਨੇ। ਪੁਲਿਸ ਨਾਲ ਪੂਰੀ ਤਕੜੀ ਝੜੱਪ ਪੈ ਗਈ ਆ, ਤੋੜਤਾ ਬੈਰੀਕੇਡ ਲੋਕਾਂ ਨੇ। ਆਹ ਦੇਖ, ਨੌਜਵਾਨ ਟੱਪ ਗਏ ਨੇ ਕੰਧਾਂ ਉੱਤੋਂ ਦੀ, ਮਾਰ ਗਏ ਨੇ ਛਾਲਾਂ। ਪੁਲਿਸ ਵਾਲਿਆਂ ਨਾਲ ਪੂਰੀ ਜੱਦੋ-ਜਹਿਦ ਹੋ ਰਹੀ ਹੈ ਇਸ ਟਾਈਮ। ਇੱਕ BJP ਦੇ ਕੈਂਡੀਡੇਟ ਇੱਥੇ ਪਿੰਡ ਕੁਸਲਾ ਦੇ ਵਿੱਚ ਆਏ ਸੀ ਅੱਜ, ਉਸ ਦਾ ਵਿਰੋਧ ਕਰਨ ਦੇ ਲਈ ਪਹੁੰਚਿਆ ਕਿਸਾਨ ਜਥੇਬੰਦੀਆਂ ਤੇ ਪੁਲਿਸ ਵਾਲਿਆਂ ਨਾਲ ਹੋ ਰਹੀ ਹੈ ਝੜੱਪ। ਪਿੱਛੇ ਹੋ ਜਾ, ਪਿੱਛੇ ਹੋ ਜਾ, ਪਿੱਛੇ ਹੋ ਜਾ ਮਾੜਾ ਜਿਹਾ। ਪਿੱਛੇ ਹੋ ਜਾ, ਪਿੱਛੇ, ਪਿੱਛੇ ਹੋ ਜਾ, ਪਿੱਛੇ।
ਪਾਣੀ ਪਾ ਲਓ ਪਾਣੀ।